ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੱਗੋਮਾਹਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਇਸ ਘਰ ਦੇ ਵਿੱਚੋਂ ਅੱਜ ਤੁਹਾਨੂੰ ਪਹਿਲੀ ਵੀਡੀਓ ਦਿਖਾਉਣੀ ਆ ਤੇ ਚੰਗੀਆਂ ਕਮਾਲ ਦੀਆਂ ਝੋਟੀਆਂ ਜਿਹੜੀਆਂ ਵੀਰ ਜੀ ਉਹਨਾਂ ਨੇ ਲਿਆਂਦੀਆਂ, ਪੂਰੀਆਂ ਜਵਾਨ ਤੇ ਪੂਰੀਆਂ ਸ਼ੌਕੀਨ ਝੋਟੀਆਂ ਵਾ, ਜਿਨ੍ਹਾਂ ਦੇ ਵਿੱਚੋਂ ਐਂਡਲੀਆਂ ਦੋ ਸੂਈਆਂ ਵਾ ਤੇ ਬਾਕੀ ਆ ਤਿੰਨ ਗੱਭਣਾਂ ਵਾ। ਚੰਗੇ ਦੁੱਧ ਵਾਲੀਆਂ ਤੇ ਚੰਗੀਆਂ ਸ਼ੌਕੀਨ ਝੋਟੀਆਂ, ਜਿਹੜੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਸੋਹਣੀਆਂ ਝੋਟੀਆਂ ਹੋਣ, ਚੰਗੇ ਕੱਦ ਕਾਠ ਵਾਲੀਆਂ ਹੋਣ। ਅੱਜ ਇਹੋ ਜਿਹੀਆਂ ਸਾਰੀਆਂ ਕਿ ਗੱਡੀ 'ਚ ਇੱਕੋ ਇੱਕੋ ਹੀ ਪੈਣੀ ਆ, ਬਸ ਦੋ ਨਹੀਂ ਪੈਣੀਆਂ ਜਿਹੜੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਵੀਰ ਜੀ, ਨਾਮ ਦੱਸ ਦਿਓ ਕਰੀ ਆਪਣਾ।
ਨਾਮ ਗੁਰਦੀਪ ਸਿੰਘ, ਪਿੰਡ ਗੱਗੋਮਾਹਲ, ਤਹਿਸੀਲ ਜ਼ਿਲ੍ਹਾ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਹਾਂਜੀ। ਫੋਨ ਅਠਾਨਵੇਂ ਇੱਕ ਛਿਆਲੀ ਤਰਤਾਲੀ ਇੱਕ ਉਣਹੱਤਰ।
ਹਾਂਜੀ, ਠੀਕ ਹੈ। ਤੇ ਵਪਾਰ ਦਾ ਹੀ ਕੰਮ ਫਿਰ ਆਪਣਾ?
ਹਾਂਜੀ ਵੀਰ। ਹਾਂਜੀ ਵੀਰ ਜੀ, ਵਪਾਰ ਦਾ
ਠੀਕ ਹੈ। ਇਸ ਤਰ੍ਹਾਂ ਦਾ ਹੀ ਮਾਲ ਹੁੰਦਾ ਹਰ ਵਾਰੀ ਆਪਣੇ ਕੋਲ ਕਿ ਅੱਜ ਸਪੈਸ਼ਲ ਇਸ ਤਰ੍ਹਾਂ ਲਿਆਂਦਾ ਵਾ?
ਇਦਾਂ ਦਾ ਹੀ ਵੀਰ ਹੁੰਦਾ। ਨਹੀਂ ਵੀਰ, ਇਦਾਂ ਦਾ ਹੀ ਹੁੰਦਾ, ਹਰ ਵਾਰੀ ਇਦਾਂ ਦਾ ਹੁੰਦਾ, ਹਮੇਸ਼ਾ ਹੀ ਇਦਾਂ ਦਾ ਲਿਆ।
ਅੱਛਾ ਅੱਛਾ, ਹਮੇਸ਼ਾ ਹੀ ਇਦਾਂ ਦਾ ਹੀ ਹੁੰਦਾ ਹੈ। ਠੀਕ ਹੈ।
ਹਾਂ,
ਝੋਟੀਆਂ ਤੇ ਤੁਹਾਡੇ ਨਾਲ ਵੀ ਉੱਚੀਆਂ ਜਾਂਦੀਆਂ ਜੀ।
ਚਲੋ ਜੋ ਕੁਛ ਇਹੋ ਕੁਛ ਹੀ ਆ, ਕਿਉਂ ਵੀਰ?
ਠੀਕ ਹੈ ਜੀ, ਠੀਕ ਹੈ।
ਹਾਂ,
ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਇਹਦੇ ਤੋਂ ਹੀ ਆਪਾਂ ਕਰਨੀ ਆ।
ਚਲੋ ਉਹ ਆਈ ਖੋਲੀ।
ਕਿੰਨਵਾਂ ਸੂਆ ਸੂਣਾ ਵੀਰ ਜੀ ਨੇ
ਇਹ ਵੀਰ ਦੂਸਰਾ ਸੂਆ ਸੂਣਾ ਝੋਟੀ ਨੇ,
ਤੇ ਕਿੰਨਾ ਕੁ ਲੈ ਜੂ ਟਾਈਮ?
ਟਾਈਮ ਹਫਤਾ ਵੀਰ ਲੈ ਜੂਗੀ, ਹਫਤਾ ਲੈ ਜੂ।
ਹਫਤਾ ਲੈ ਜਾਊਗੀ। ਤੇ ਦੁੱਧ ਕਿੰਨਾ ਚਵਾਈ ਜਾਊ?
ਦੁੱਧ ਵੀਰ ਉਹਦੇ ਆਂਦੇ ਵੀ ਸਤਾਰਾਂ ਅਠਾਰਾਂ ਕਿਲੋ ਚਵਾਊਗੀ।
ਅੱਛਾ, ਠੀਕ ਆ।
ਹਾਂ, ਜਿੰਨਾ ਕੋ ਲਈਏ। ਹਾਂਜੀ,
ਤੇ ਬਾਕੀ ਗਾਂ ਕੋਈ ਸੇਵਾ ਜਿਹੜੇ ਹਿਸਾਬ ਨਾਲ ਕਰ ਲੂਗਾ।
ਬਸ ਬਸ ਵੀਰ।
ਠੀਕ ਹੈ।
ਹਾਂ,
ਤੇ ਆਹ ਦੇਖ ਸਕਦੇ ਜੇ, ਤੋਰ ਦੋ ਵੀਰ ਜੀ ਇੱਕ ਵਾਰੀ। ਪੂਰੀ ਜਵਾਨ ਝੋਟੀ ਆ, ਪੂਰੀ ਸ਼ੌਕੀਨ, ਚੰਗੀਆਂ ਸੋਹਣੀਆਂ ਝੋਟੀਆਂ ਵਾ, ਚੰਗੇ ਕੱਦ ਕਾਠ ਵਾਲੀਆਂ। ਬਾਕੀ ਦੁੱਧ ਦੇ ਨਾਲ ਨਾਲ ਸ਼ੌਕੀਨੀ ਵੀ ਜਿਹੜੀ ਇਹਨਾਂ ਦੀ ਪੂਰੀ ਆ। ਆਹ ਦੇਖ ਸਕਦੇ ਜੇ। ਬਾਕੀ ਜਿਹੜੇ ਵੀਰਾਂ ਨੂੰ ਸੋਹਣੀਆਂ ਝੋਟੀਆਂ ਰੱਖਣ ਦਾ ਸ਼ੌਂਕ ਆ, ਉਹਨਾਂ ਵੀਰਾਂ ਵਾਸਤੇ ਖਾਸ ਤੌਰ ਤੇ ਵੀਡੀਓ ਆ ਜਿਹੜੀ ਅੱਜ ਦੀ। ਬਾਕੀ ਕੋਈ ਵੀਰ ਇੱਥੇ ਆ ਕੇ ਪਸੰਦ ਕਰੇ, ਪਸੰਦ ਜ਼ਰੂਰ ਆਉਗੀਆਂ, ਚੰਗੇ ਪਿੱਠ ਪੁੜੇ ਵਾਲੀਆਂ। ਤੇ ਕਿੰਨਾ ਵੀਰ ਜੀ ਫਿਰ ਝੋਟੀ ਦਾ ਮੁੱਲ?
ਮੁੱਲ ਤੇ ਵੀਰ ਜੀ ਇੱਕ ਪੈਂਹਠ ਕਰਦੇ ਆ, ਇੱਕ ਪੈਂਹਠ ਕਰ ਹੋ ਜੂ ਵੀਰ।
ਇੱਕ ਪੈਂਹਠ ਕਰਨਾ ਵਾ, ਬਾਕੀ ਵਿੱਚ ਮਾਨਤਾਨ ਹੋ ਜਾਊਗਾ ਹਨਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਠੀਕ ਹੈ ਵੀਰ।
ਠੀਕ ਹੈ। ਤੇ ਥਾਣੇ ਦੇ ਤੁਹਾਨੂੰ ਲਾਗੇ ਤੋਂ ਦਿਖਾਈਏ ਇੱਕ ਵਾਰੀ। ਆਹ ਦੇਖ ਸਕਦੇ ਜੀ। ਤੇ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਬਿਲਕੁਲ ਛੋਟਾ ਸਿੰਗ ਹੈ ਜਿਹੜਾ ਦੂਸਰਾ ਸੂਆ ਆ। ਤੇ ਹੁਣ ਜਿਹੜੀ ਹੈਗੀ ਆਪਣੇ ਕੋਲ ਦੂਸਰੇ ਨੰਬਰ ਤੇ ਝੋਟੀ, ਝੋਟੀ ਇਹਦਾ ਪਹਿਲਾ ਸੂਆ ਤੇ ਝੋਟੀ ਪੂਰੀ ਜਵਾਨ ਆ ਜਿਹੜੀ ਇਹ ਵੀ ਇਹ ਵੀ ਛੋਟੇ ਹਾਥੀ 'ਚ ਮਸਾਂ ਹੀ ਪੂਰੀ ਹੋਣੀ ਆ।
ਪਹਿਲਾ ਸੂਆ ਵੀਰੇ।
ਆ ਜੂਗੀਆਂ ਵੀਰ ਜੀ ਛੋਟੇ ਹਾਥੀ 'ਚ ਪੂਰੀਆਂ ਏ,
ਵੇਖੋ ਵੀਰ, ਨਹੀਂ ਆ ਸਕਦੀਆਂ ਜਿੱਦਾਂ ਦੀਆਂ ਝੋਟੀਆਂ ਨੇ ਉਦਾਂ ਤੇ ਫਸ ਫੂਸ ਕੇ ਆਉਂਦੀਆਂ ਨੇ।
ਜਿੱਦੇ ਫਸ ਫੁਸ ਕੇ ਹੀ ਆਉਣੀਆਂ ਵਾ। ਠੀਕ ਆ।
ਤੇ ਦੋਂਦੀ ਕੱਟੀ ਆ ਵੀਰੇ, ਪਹਿਲਾ ਸੂਆ।
ਅੱਛਾ, ਦੋ ਦੰਦ ਆ, ਪਹਿਲਾ ਸੂਆ ਦੋ ਦੰਦ।
ਹਾਂਜੀ, ਦੋ ਦੰਦ ਕੱਟੀ।
ਚੈੱਕ ਕੀਤੇ ਤੁਸੀਂ ਦੰਦ ਇਹਦੇ?
ਮੈਂ ਨਾ ਵੀਰ ਕਰ ਸਕਦੇ, ਜਿਹੜਾ ਮਰਜ਼ੀ ਕਰ ਲੈ।
ਠੀਕ ਹੈ ਜੀ।
ਹਾਂਜੀ,
ਲੈ ਆਓ ਜੀ। ਦੋ ਦੰਦ ਝੋਟੀ ਆ ਜਿਹੜੀ ਦਸ ਤੇ ਪਹਿਲਾ ਸੂਆ। ਬਾਕੀ ਕੋਈ ਵੀਰ ਆਪਣੇ ਦੰਦ ਕੋਈ ਚੈੱਕ ਕਰਕੇ ਲੈ ਜੇ, ਕਿਉਂਕਿ ਫਿਰ ਹੁਣ ਮੂੰਹ ਜਿਹੜਾ ਇਹਨੇ ਹੋ ਸਕਦਾ ਫੜਾਵੇ ਨਾ। ਭਾਰੀ ਝੋਟੀ ਆ, ਕਈ ਵਾਰੀ ਫਿਰ ਤਿਲਕ ਤੁਲਕ ਵੀ ਸਕਦੀ। ਬਾਕੀ ਪੂਰੀ ਸ਼ੌਕੀਨ ਝੋਟੀ ਆ, ਤਿਆਰ ਹੋਣੀ ਆ ਪੂਰੀ ਅਜੇ ਥੱਲੇ। ਐਚ ਐਫ ਗਾਵਾਂ ਵਾਂਗੂ ਹਵਾਨਾ ਜਿਹੜਾ ਤਿਆਰ ਕਰਨ ਦੀ ਆ। ਤੇ ਥਣਾ ਦਾ ਸਾਈਜ਼ ਗੈਪ ਵੀ ਆਪਾਂ ਦੇਖ ਸਕਦੇ ਬਿਲਕੁਲ ਦੂਰ ਦੂਰ ਆ ਤੇ ਚੰਗੇ ਸੋਹਣੇ ਪਿੱਠ ਪੁੜੇ ਦੀ ਆ ਜਿਹੜੀ। ਤੇ ਇਹ ਵੀਰ ਜੀ ਪਹਿਲੇ ਸੂਏ ਕਿੰਨਾ ਕੁ ਦੁੱਧ ਉਤਰਾ ਚਵਾਈ ਜਾਊਗੀ?
ਦੁੱਧ ਵੀਰ ਬਾਰਾਂ ਤੇਰਾਂ ਕਿਲੋ ਚਵਾਈ ਜਾਊਗੀ ਸੌਖਾ।
ਠੀਕ ਆ, ਠੀਕ ਆ।
ਹਾਂਜੀ,
ਬਾਕੀ ਇਹ ਆ ਕਿ ਚਲੋ ਜੇ ਇੰਨਾ ਕੁ ਤੇ ਇਹਨੂੰ ਕੱਢਣਾ ਹੀ ਚਾਹੀਦਾ ਵਾ।
ਕੱਢੂ ਵੀਰ ਸੌਖਾ ਕੱਢੂ ਇਹਨਾਂ ਤੇ।
ਹਾਂਜੀ। ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਇੱਕ ਡੇਢ ਕਰਦੇ ਆ।
ਅੱਛਾ, ਵਿੱਚ ਮਾਨਤਾਨ ਹੋ ਜਾਊਗਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਮਾਂ ਤਾਨ ਹੋ ਜੂ। ਠੀਕ ਹੈ ਜੀ। ਹਾਂਜੀ
ਆਹ ਪਿੱਠ ਪੁੜੇ ਤੋਂ ਦੇਖ ਸਕਦੇ ਜੀ, ਇੱਕ ਵਾਰੀ ਕੋਈ ਵੀਰ ਇੱਥੇ ਆ ਕੇ ਪਸੰਦ ਕਰੇ, ਪਸੰਦ ਜ਼ਰੂਰ ਆਊਗੀਆਂ ਜਿਹੜੇ ਵੀਰ ਸ਼ੌਕੀਨ ਆ ਸੋਹਣੀਆਂ ਝੋਟੀਆਂ ਰੱਖਣ ਦੇ।
ਹਾਂਜੀ ਹਾਂਜੀ
ਹੁਣ ਇੱਕ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਹਾਂਜੀ।
ਇਹਦਾ ਕਿੰਨਵਾਂ ਸੂਆ ਜੀ ਵੀਰ ਜੀ?
ਇਹ ਵੀ ਦੂਸਰਾ ਸੂਆ ਸੂਣਾ ਜੇ।
ਅੱਛਾ, ਤੇ ਹਫਤਾ ਖੜਦੀ ਆ।
ਹਾਂਜੀ, ਇਹ ਵੀ ਹਫਤਾ ਕੱਢਦੀ ਆ ਸੂਣ।
ਇਹ ਕਿੰਨਾ ਦੁੱਧ ਚਵਾਈ ਜਾਊਗੀ?
ਹਾਂਜੀ, ਦੁੱਧ ਵੀਰ ਇਹ ਵੀ ਬਾਰਾਂ ਤੇਰਾਂ ਕਿਲੋ ਕੱਢੀ ਜਾਊ ਝੋਟੀ।
ਇਹ ਬਾਰਾਂ ਤੇਰਾਂ ਲੀਟਰ ਕੱਢੀ ਜੀ।
ਆਹ ਐਵੇਂ ਜ਼ਿਆਦਾ ਆਖਦੀਆਂ ਫਾਇਦਾ ਕੋਈ ਨਹੀਂ ਕਰਦਾ।
ਠੀਕ ਹੈ ਜੀ।
ਹਾਂ,
ਬਾਕੀ ਇਹ ਕਿ ਗਾੜੀ ਕੋਈ ਚੰਗੀ ਸਾਂਭ ਕਰ ਲੂਗਾ ਤੇ ਦੁੱਧ ਵੱਧ ਵੀ ਕੱਢ ਸਕਦੀ ਆ।
ਬਸ ਬਸ ਕੱਢ ਵਾਧੂ ਕੱਢ ਸਕਦਾ।
ਲੈ ਜਾਓ ਵੀਰ ਜੀ, ਅਜੇ ਹਫਤਾ ਖੜਦੀ ਹੈ ਸੂਣ ਚ। ਤੇ ਬਾਕੀ ਪਿੱਠ ਪੁੜੇ ਤੋਂ ਆਪਾਂ ਦੇਖ ਸਕਦੇ ਇਹ ਵੀ ਚੰਗੀ ਆ। ਨੋਰਮਲ ਮੱਝਾਂ ਨੂੰ ਜੇ ਲਾਈਏ ਤੇ ਇਹ ਵੀ ਪੂਰੀ ਜਵਾਨ ਆ, ਪਰ ਜਿੰਨੀਆਂ ਸਾਰੀਆਂ ਝੋਟੀਆਂ ਵਾ ਉਹਨਾਂ ਦੇ ਵਿੱਚੋਂ ਇਹਦਾ ਥੋੜਾ ਜਿਹਾ ਕੱਦ ਦਾ ਜਿਹੜਾ ਫਰਕ ਆ। ਬਾਕੀ ਉਸ ਤਰ੍ਹਾਂ ਜਿਹੜੀ ਪੂਰੀ ਜਵਾਨ ਆ ਵੀ ਝੋਟੀ। ਤੇ ਇਹਦਾ ਮੁੱਲ ਵੀਰ ਜੀ?
ਇਹਦਾ ਵੀਰ ਇੱਕ ਪੰਦਰਾਂ ਕਰਦੇ ਆ, ਦਸ ਦੀ ਦੇ ਦਾਂਗੇ ਦੇ ਦਾਂਗੇ।
ਅੱਛਾ, ਇੱਕ ਦਸ ਦੀ ਦੇ ਦੋਗੇ। ਠੀਕ ਹੈ ਜੀ। ਤੇ ਹੁਣ ਸੂਈਆਂ ਝੋਟੀਆਂ ਤੁਹਾਨੂੰ ਦਿਖਾਈਏ। ਇਹਦੇ ਮਗਰ ਕੀ ਜੇ ਕੱਟੀ ਜੇ?
ਇਹਦੇ ਮਗਰ ਕੱਟੀ ਆ ਵੀਰ ਜੀ।
ਇਹਦੇ ਮਗਰ ਕੱਟੀ ਆ ਤੇ ਬਿਲਕੁਲ ਛੋਟਾ ਸਿੰਗ ਆ ਜਿਹੜਾ ਇਹਦਾ ਵੀ। ਹਾਂ ਦੇਖ ਸਕਦੇ ਜੀ, ਘੋੜੀਆਂ ਵਰਗੇ ਕੱਦ ਆ। ਤੇ ਇਹਨੂੰ ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਇਹਨੂੰ ਵੀਰ ਅੱਜ ਪੰਜਵਾਂ ਦਿਨ ਹੋ ਗਿਆ ਸੂਈ ਨੂੰ ਝੋਟੀ ਨੂੰ।
ਤੇ ਸੂਆ ਪਹਿਲਾ ਸੂਆ ਹੀ ਹੈ।
ਪਹਿਲਾ ਪਹਿਲਾ ਸੂਆ।
ਕਿੰਨਾ ਤਿਆਰ ਕਰ ਗਈ ਜੀ?
ਹੁਣ ਬਾਰਾਂ ਕਿਲੋ ਦੁੱਧ ਹੈਗਾ ਵੀਰ ਜੀ ਤਿਆਰ, ਬਿਲਕੁਲ ਜਿਹੜਾ ਤਿਆਰ ਹੋਇਆ, ਚੋ ਕੇ ਖੜੇਗੇ ਦੋ ਟਾਈਮ।
ਤਿਆਰ ਪੰਜਵੇਂ ਦਿਨ ਦੀ ਸੂਈ ਥੱਲੇ ਘਰੋਂ ਕੋਈ ਚੋ ਕੇ ਲਈ। ਅੱਛਾ, ਤੇ ਕਿੰਨਾ ਕੁ ਚਵਾਈ ਜਾਊਗੀ ਇਹ
ਹਾਂਜੀ, ਦੁੱਧ ਵੀਰੇ ਝੋਟੀ ਚੌਦਾਂ ਪੰਦਰਾਂ ਕਿਲੋ ਕੱਢ ਦੂ ਸੌਖਾ, ਪਹਿਲਾ ਸੂਆ ਹੀ ਕੱਢ ਦੂ।
ਪਹਿਲੇ ਸੂਏ ਹੀ? ਲਿਆ ਤੋਰ ਦਈਏ ਫਿਰ ਇਹਨੂੰ ਵੀ।
ਬਾਕੀ ਇਹੋ ਜਿਹੀਆਂ ਝੋਟੀਆਂ ਤਿਆਰ ਕਰਨ ਤੇ ਵੀ ਖਰਚਾ ਜਿਹੜਾ ਖੁੱਲ੍ਹਾ ਹੀ ਕਰਨਾ ਪੈਂਦਾ ਵਾ, ਕਿਉਂਕਿ ਜਿਹੜੇ ਵੀ ਇਹਦੇ ਝੋਟੀਆਂ ਤਿਆਰ ਕਰਦੇ ਉਹਨਾਂ ਨੂੰ ਪਤਾ ਆ ਕਿੰਨਾ ਕੁ ਖਰਚਾ ਆ ਜਾਂਦਾ ਇਹੋ ਜਿਹੀ ਝੋਟੀ ਤਿਆਰ ਕਰਨ ਤੇ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਚਵਾਈ ਕਰਕੇ ਪਸੰਦ ਕਰਕੇ ਵੇਚ ਚਾਖ ਕੇ ਖੜੇ। ਵੀਰ ਦੀ ਹਾਈਟ ਤੋਂ ਵੀ ਉੱਚੀ ਝੋਟੀ ਜਾਂਦੀ ਹੈ ਜਿਹੜੀ, ਤੇ ਸੂਆ ਜਿਹੜਾ ਪਹਿਲਾ ਹੀ ਹੈ ਇਹਦਾ, ਜ਼ਿਆਦਾਤਰ ਸਾਰੀਆਂ ਪਹਿਲੇ ਦੂਜੇ ਸੂਵੇ ਹੀ ਆ। ਬਾਕੀ ਆਹ ਦੇਖ ਸਕਦੇ ਜੀ, ਉਤਰਾ ਪਿੱਛੇ ਮੈਲਾ ਮੂਲਾ ਲੱਗਾ ਇਹਦੇ, ਤੇ ਥਣ ਵੀ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਚੰਗੇ ਗੈਪ ਤੇ ਥਣ ਆ, ਤੇ ਬਾਕੀ ਮਿਲਕ ਮੇਨ ਵੀ ਆਪਾਂ ਦੇਖ ਸਕਦੇ ਹਾਂ ਦਿਖਣ ਦੀ ਜਿਹੜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਇੱਕ ਪਚਵੰਜਾ ਕਰਦੇ ਆ, ਡੇਢ ਦੀ ਦੇ ਦਾਂ, ਡੇਢ ਦੀ।
ਅੱਛਾ, ਇਹ ਡੇਢ ਲੱਖ ਦੀ ਦੇ ਦੋਗੇ, ਠੀਕ ਹੈ ਜੀ। ਤੇ
ਬਾਕੀ ਵੀਰ ਚਵਾ ਪਸਮਾ ਪੂਰਾ ਹੋਊਗਾ, ਕੋਈ ਇਹੋ ਜਿਹੀ ਕਮੀ ਨਾ ਹੋਵੇ, ਬੇਸ਼ੱਕ ਘਰ ਖਰ ਕੇ ਰੁਪਈਏ ਦੇਵੇ ਕੋਈ, ਇਦਾਂ ਦੀਆਂ ਝੋਟੀਆਂ ਨੇ।
ਠੀਕ ਹੈ, ਅੱਛਾ ਠੀਕ ਆ। ਚਲੋ ਇਹ ਆ ਕਿ ਇੱਥੇ ਇੱਕ ਤੁਹਾਡੇ ਘਰੇ ਕੋਈ ਚਵਾਈ ਕਰਕੇ ਦੋ ਟਾਈਮ ਚੋਲ।
ਹਾਂਜੀ, ਮੈਂ ਨਾ ਭਾਵੇਂ ਚਾਰ ਟਾਈਮ ਚੋਲੇ ਆਣ ਕੇ ਕੱਟੀ ਇਦਾਂ ਦੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿਹੜੀ ਇੱਕ ਐਂਡ ਤੇ ਰਹਿ ਗਈ ਆ, ਇਹ ਵੀ ਪਹਿਲਾਂ ਤੋਰ ਹੀ ਦਈਏ। ਇਹਦੇ ਮਗਰ ਵੀ ਕੱਟੀ ਜੇ, ਤੇ ਕੱਟੀ ਵੀ ਇਹਦੇ ਮਗਰ ਵੀ ਚੰਗੀ ਆ, ਜਿਹੜੀ ਮਗਰ ਕੱਟੀਆਂ ਵੀ ਚੰਗੀਆਂ ਵਾ।
ਇਹਦੇ ਮਗਰ ਵੀਰ ਕੱਟੀ ਆ।
ਹਾਈਟ ਲੈਂਥ ਇਹਦੇ ਵੀ ਕੱਟੀ ਦੀ ਹੁਣ ਤੋਂ ਹੀ ਚੰਗੀ ਆ। ਦੋ ਸੂਈਆਂ ਤੇ ਦੋਵਾਂ ਦੇ ਮਗਰ ਹੀ ਜਿਹੜੀਆਂ ਕੱਟੀਆਂ ਵਾ। ਇਹ ਵੀ ਜਿਹੜੀ ਝੋਟੀ ਸੋਹਣੀ ਆ, ਥੱਲੇ ਇਹ ਵੀ ਕਾਫੀ ਚੰਗੀ ਤਿਆਰ ਹੋਈ ਆ, ਸੂਈ ਸਵਾਈ ਹੈ ਇਹ ਵੀ। ਕੱਦ ਕਾਠ ਪਿੱਠ ਪੁੜੇ ਤੋਂ ਦੇਖ ਸਕਦੇ ਜੀ। ਲੈ ਜਾ ਤੋਰ ਦੇ ਕਰੀ, ਸਿੱਧੀ ਤੋਰ ਦੋ ਵੀਰ ਜੀ, ਹੋਰ ਲੈ ਜਾਓ ਘੁਮਾ ਕੇ, ਹੌਲੀ ਹੌਲੀ ਤੋਰ ਦਿਓ ਥੋੜਾ। ਲੈ ਜਾਓ ਲੈ ਜਾਓ। ਬਿਲਕੁਲ ਛੋਟੇ ਸਿੰਗ ਦੀ ਮਾਲਕ ਆ, ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਹੈ। ਬਾਕੀ ਜਿਹੋ ਜਿਹੀ ਚੀਜ਼ ਆ ਉਹੋ ਜਿਹਾ ਮੁੱਲ ਹੋ ਜਾਂਦਾ ਹੈ। ਚੀਜ਼ ਚੀਜ਼ ਦੇ ਹਿਸਾਬ ਨਾਲ ਜਿਹੜਾ ਮੁੱਲ ਹੋਣਾ ਹੁੰਦਾ, ਚੰਗੀ ਚੀਜ਼ ਦਾ ਫਿਰ ਮੁੱਲ ਵੀ ਜਿਹੜਾ ਚੰਗਾ ਹੀ ਹੁੰਦਾ ਵਾ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਵੀਹ ਪੰਜੀ ਦਿਨ ਹੋ ਗਏ ਸੀ।
ਠੀਕ ਹੈ, ਮਹੀਨੇ ਦੇ ਲਾਗੇ ਆਪਾਂ ਕਹਿ ਸਕਦੇ ਹਾਂ ਨੇ।
ਹਾਂ, ਆ ਮਹੀਨੇ ਦੇ ਕਹਿ ਦੋ ਤੁਸੀਂ ਲੱਗ ਗਏ ਕੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ ਤਿਆਰ?
ਦੁੱਧ ਵੀਰ ਅਜੇ ਅੱਠ ਕਿਲੋ ਆ।
ਅੱਛਾ
ਝੋਟੀ ਨਾ ਆਈ ਠਿੱਜਲ ਗਈ ਝੋਟੀ ਥੋੜੀ ਜੀ, ਉਹਦੇ ਕਰਕੇ ਹੁਣ ਦੁੱਧ ਘਟ ਗਿਆ।
ਅੱਛਾ
ਪਹਿਲਾਂ ਝੋਟੀ ਦਾ ਦੁੱਧ ਸੋਲਾਂ ਕਿਲੋ ਸੀ।
ਅੱਛਾ, ਠੀਕ ਆ।
ਹਾਂਜੀ, ਹਾਂ, ਹੁਣ ਸੈੱਟ ਹੋ ਗਈ ਝੋਟੀ ਬਿਲਕੁਲ।
ਇਹ ਆ ਕਿ ਹੁਣ ਸੈੱਟ ਹੋ ਗਈ ਆ ਅਜੇ, ਤੇ ਫਿਰ ਦੁੱਧ ਤੇ ਆ ਜਾਊਗੀ ਫਿਰ ਹਨਾ।
ਆ ਜੂ ਦੁੱਧ ਫਿਰ ਓਨਾ ਹੀ ਕਰ ਜੂ ਝੋਟ ਦੁੱਧ ਕੱਟੀ।
ਠੀਕ ਹੈ।
ਹਾਂਜੀ,
ਤੇ ਮੁੱਲ ਇਹਦਾ?
ਮੁੱਲ ਵੀਰ ਇੱਕ ਪੰਜ ਕਰਦੇ ਆ, ਲੱਖ ਦੀ ਦੇ ਦਾਂਗੇ, ਲੱਖ ਦੀ ਦੇ ਦਾਂਗੇ।
ਛੇ ਲੱਖ ਦੀ ਦੇ ਦੋਗੇ, ਠੀਕ ਹੈ ਜੀ।
ਹਾਂਜੀ, ਬਸ ਵੀਰ ਹੋਰ ਹੋਰ ਕੋਈ ਬਾਤ ਨਹੀਂ, ਬਸ ਧੰਨਵਾਦ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਫੇਰ ਹੀ ਖੜੇ ਜੀ।
ਬਸ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।